ਤੋ ਜਿਹੜੀ ਬੀਤੇ ਦਿਨੀ ਤੁਸੀਂ ਇੱਕ ਵੀਡੀਓ ਵਾਇਰਲ ਹੁੰਦੀ ਆ ਸਕੂਲ ਦੇ ਵਿੱਚੋਂ ਆਦਾਰਸ਼ ਸਕੂਲ ਚੌਕੇ ਦੇ ਵਿੱਚੋਂ ਉਹ ਬੇਟੀ ਸਾਡੇ ਨਾਲ ਮੌਜੂਦ ਆ ਉਹਨਾਂ ਤੋਂ ਪੁੱਛਦੇ ਆ ਵੀ ਕੀ ਸੀ ਪੂਰਾ ਮਾਮਲਾ ਬੇਟੇ ਤੁਸੀਂ ਕਿਹੜੇ ਸਕੂਲ ਚ ਪੜਦੇ ਹੋ ਮੈਂ ਆਦਾਰਸ਼ ਸੀਨੀਅਰ ਸਟੈਂਡਿੰਗ ਸਕੂਲ ਚੌਕੀ ਪਠਾਨਾ ਚ ਪੜਦੀ ਹਾਂ ਕਿ ਕੱਲ ਜਦ ਮੈਂ ਆਪਣਾ ਰਿਜ਼ਲਟ ਲੈਣ ਗਈ ਤਾਂ ਮੈਂ ਵੀ ਜਿਹੜੇ ਟੀਚਰ ਮੇਰਾ ਰਿਜ਼ਲਟ ਦੇ ਰਹੇ ਸੀਗੇ ਮੈਂ ਉਹਨਾਂ ਨੂੰ ਕਿਹਾ ਰਿਜ਼ਲਟ ਲੈ ਕੇ ਵੀ ਮੈਮ ਮੇਰੇ ਨੰਬਰ ਬਹੁਤ ਘੱਟ ਆ ਵੀ ਮੈਂ ਪੇਪਰ ਬਹੁਤ ਵਧੀਆ ਕੀਤੇ ਸੀ ਵੀ ਤੁਸੀਂ ਮੈਨੂੰ ਪਲੀਜ਼ ਮੇਰੀ ਰਿਕਵੈਸਟ ਆ ਤੁਹਾਨੂੰ ਵੀ ਤੁਸੀਂ ਮੇਰੇ ਪੇਪਰ ਚੈੱਕ ਕਰਾਓ ਮੈਨੂੰ ਉਹ ਕਹਿੰਦੇ ਵੀ ਤੁਸੀਂ ਐਮ ਡੀ ਸਰ ਤੇ ਪ੍ਰਿੰਸੀਪਲ ਮੈਮ ਨੂੰ ਮਿਲੋ ਅਸੀਂ ਜਦੋਂ ਪ੍ਰਿੰਸੀਪਲ ਮੈਮ ਨੂੰ ਮਿਲੇ ਅਸੀਂ ਪ੍ਰਿੰਸੀਪਲ ਮੈਮ ਨੂੰ ਕਿਹਾ ਵੀ ਸਾਡੇ ਸਾਡੇ ਪੇਪਰ ਚੈੱਕ ਕਰਾਏ ਜਾਣ ਵੀ ਸਾਨੂੰ ਥੋੜਾ ਜਿਹਾ ਡਾਊਟ ਆ ਤੇ ਉਹ ਕਹਿੰਦੇ ਵੀ ਨਹੀਂ ਇਹ ਤਾਂ ਕਾਨੂੰਨ ਹੀ ਹੈ ਨਹੀਂ ਉਹ ਮੈਂ ਪੇਪਰ ਨਹੀਂ ਚੈੱਕ ਕਰਾ ਸਕਦੀ ਤੇ ਅਸੀਂ ਅਖਿਆ ਵੀ ਤੁਸੀਂ ਸਾਡਾ ਨੰਬਰ ਵੀ ਬਲੌਕ ਦਿੱਤਾ ਹੋਇਆ ਬਾਈ ਚਾਂਸ ਸਾਡੇ ਨਾਲ ਕੋਈ ਉਨੀਕੀ ਹੁੰਦੀ ਆ ਤੇ ਉਹਦਾ ਰਿਸਪੌਂਸਿਬਿਲਟੀ ਕੌਣ ਲੈਂਦਾ ਲੋਕ ਕਦੋਂ ਦਾ ਕੀਤਾ ਸੀ ਨੰਬਰ ਉਹ ਜਿਹੀ 4-5 ਦਿਨ ਹੋਏ ਆ ਜੀ ਅਸੀਂ ਉਹਨਾਂ ਨੇ ਇਹੀ ਪੁੱਛਣਾ ਸੀ ਵੀ ਸਾਡਾ ਰਿਜ਼ਲਟ ਕਦੋਂ ਮਿਲੂਗਾ ਵੀ ਅਸੀਂ ਜੇ ਤੁਸੀਂ ਇਹ ਸਕੂਲ 'ਚ ਕੋਈ ਮਾਮਲਾ ਵੀ ਸੁਲਝਣ ਨਹੀਂ ਹੁੰਦੀ ਵੀ ਅਸੀਂ ਹੋਰ ਕਿਸੇ ਸਕੂਲ 'ਚ ਐਡਮਿਸ਼ਨ ਕਰਾ ਲਾਂਗੇ ਕਿਹੜੀ ਕਲਾਸ 'ਚ ਪੜਦੇ ਹੋ ਤੇ ਕਿੰਨੇ ਸਾਲ ਦੀ ਉਮਰ ਹੈ ਤੁਹਾਡੀ ਮੈਂ 14 ਸਾਲਾਂ ਦੀ ਆ ਜੀ ਮੈਂ ਹੁਣ 8ਥ ਕਲਾਸ 'ਚ ਹੋਈ ਆ ਤੇ ਮੇਰੇ ਨਾਲ ਕੱਲ ਵੀ ਜਦੋਂ ਮੈਂ ਮੈਮ ਨੂੰ ਕਿਹਾ ਵੀ ਤੁਸੀਂ ਮੇਰਾ ਨੰਬਰ ਬਲੌਕ ਕੀਤਾ ਵੀ ਮੈਮ ਮੇਰੇ ਨਾਲ ਕੋਈ ਨਿੱਕੀ ਹੁੰਦੀ ਆ ਵੀ ਉਹਦਾ ਰਿਸਪੌਂਸਿਬਿਲਟੀ ਕੌਣ ਲੈਂਦਾ ਤੇ ਕਹਿੰਦੀ ਮੈਨੂੰ ਤਾਂ ਪੂਆ ਫੂਫੜਾਂ ਦੇ ਫੋਨ ਆਉਂਦੇ ਆਏ। ਮੈਂ ਕਹਾ ਮੈਮ ਸਾਡੇ ਪੂਆ ਫੂਫੜ ਤੁਹਾਨੂੰ ਫੋਨ ਕਿਉਂ ਕਰਨਗੇ? ਮੇਰੇ ਪੇਰੈਂਟਸ ਕਰਨਗੇ ਜਿਨ੍ਹਾਂ ਨੂੰ ਮੇਰੇ ਤਾਂ ਹੀ ਮਤਲਬ ਆ ਜਿਨ੍ਹਾਂ ਨੂੰ ਮੇਰੇ ਵੀ ਜੇ ਕੋਈ ਪ੍ਰੋਬਲਮ ਆਉਂਦੀ ਹੈ ਮੇਰੇ ਮਾਪੀ ਕਰਨਗੇ ਤੁਹਾਨੂੰ ਫੋਨ। ਤੇ ਕਹਿੰਦੀ ਨਹੀਂ ਐਨ ਵਿੱਚ ਖੜੇ ਹੋ ਕੇ ਉਹਨਾਂ ਨੇ ਮੇਰੇ ਗੱਲ ਝੱਤ ਪਾਇਆ ਜਦਕਿ ਪ੍ਰਿੰਸੀਪਲ ਮੈਮ ਸਾਡੇ ਮਾਸ ਮਾਨ ਨੇ। ਉਹਨਾਂ ਨੂੰ ਇਹ ਕੁਝ ਨਹੀਂ ਕਰਨਾ ਚਾਹੀਦਾ। ਅਸੀਂ ਉਹਨਾਂ ਤੋਂ ਹੀ ਸਿੱਖਣਾ ਵੀ ਅੱਗੇ ਕਿਵੇਂ ਕਿਸੇ ਦੀ ਰਿਸਪੈਕਟ ਕਰਨੀ, ਰਿਸਪੈਕਟ ਲੈਣੀ, ਰਿਸਪੈਕਟ ਕਰਨੀ ਹੁੰਦੀ ਆ। ਤੇ ਉਹ ਜੋ ਸਾਡੇ ਗੱਲ ਝੱਤ ਪਾਉਂਦੇ ਆ ਫ ਜਦ ਕਿ ਪ੍ਰਿੰਸੀਪਲ ਮੈਮ ਨੂੰ ਇਹ ਸਭ ਕੁਝ ਨਹੀਂ ਕਰਨਾ ਚਾਹੀਦਾ ਸੀਗਾ ਉਹਨਾਂ ਨੇ ਬਹੁਤ ਬਦਮਿਸ਼ੀ ਕੀਤੀ ਹੈ ਮੇਰੇ ਨਾਲ ਤੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਵੀ ਸੱਦਿਆ ਜਿਨ੍ਹਾਂ ਨੇ ਸਾਡੇ ਨਾਲ ਬਹੁਤ ਬਦਮਿਸ਼ੀ ਕੀਤੀ ਆ ਤੇ ਜਦ ਕਿ ਮੇਰੇ ਮਤਲਬ ਕਿ ਮੇਰੇ ਫਾਦਰ ਮੇਰੇ ਨਾਲ ਮੇਜ ਸੀਗੇ ਉਹਨਾਂ ਨੇ ਮੈਨੂੰ ਮੰਗਰੋ ਬੁਲਾਇਆ ਤਾਂ ਉਹ ਆਏ ਤੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਤਾਂ दारू ਪੀ ਕੇ ਆਏ ਹੋ ਚਲੋ ਮੈਂ ਮੰਨ ਲੈਂਨੀ ਹਾਂ ਵੀ ਉਹਨਾਂ ਨੇ दारू ਪੀਤੀ ਆ ਫਿਰ ਮੈਂ ਵੀ दारू ਪੀਤੀ ਹੂੰ ਮੇਰੀ ਮਾਤਾ ਨੇ ਵੀ दारू ਪੀਤੀ ਹੁੰਦੀ ਤੇ ਫਿਰ ਪ੍ਰਿੰਸੀਪਲ ਮੈਮ ਨੇ ਵੀ दारू ਪੀਤੀ ਵੀ ਹੋ ਜਿਨ੍ਹਾਂ ਨੇ ਬਿਨਾਂ ਮਤਲਬ ਤੋਂ ਸਾਡੇ ਗਲਚਾਤ ਪਾਇਆਗਾ ਤੇ ਵੀ ਅਸੀਂ ਇਹ ਕਹਿਣਾ ਚਾਹਣੀ ਉਹ ਚਲੋ ਮੇਰੇ ਫਾਦਰ ਦਾ ਆਊਟ ਡਿਊਟੀ ਨਹੀਂ ਉਹ ਕੋਈ ਵੀ ਡਿਊਟੀ ਨਹੀਂ ਕਰਦੇ ਜਦ ਕਿ ਟੀਚਰ ਡਿਊਟੀ ਤੇ ਹੁੰਦੇ ਆ ਡਿਊਟੀ ਦਰਾਂ ਨੂੰ ਕੋਈ ਵੀ ਨਸ਼ਾ ਨਹੀਂ ਕਰ ਸਕਦੇ ਤੇ ਉਹ ਚਿੱਟਾ ਪੀ ਕੇ ਆਉਂਦੇ ਆ ਜਦ ਕਿ ਅਸੀਂ ਉੱਥੇ ਕੁੜੀਆਂ ਬਿਲਕੁਲ ਵੀ ਸੇਫ ਨਹੀਂ ਹਾ ਸਕੂਲ 'ਚ ਤੁਸੀਂ ਇਹ ਨਹੀਂ ਕਿਹਾ ਵੀ ਮੇਰੇ ਪਿਤਾ ਨੂੰ ਆਉਣਾ ਕਿਉਂ ਪਿਆ ਜੇ ਤੁਸੀਂ ਮੇਰੇ ਨਾਲ ਬਤਨਵੀਜੀ ਕਰੀ ਤਾਂ ਹੀ ਮੇਰੇ ਪਿਤਾ ਨੂੰ ਬਾਪ ਮੇਰੇ ਨਾਲ ਆਉਣਾ ਪਿਆ ਹਾਂਜੀ ਜੀ ਅਸੀਂ ਵੀ ਹਨਾ ਕਿਹਾ ਸੀਗਾ ਉਹ ਕਹਿੰਦੇ ਵੀਲੇ ਤੁਸੀਂ ਤਾਂ ਬੀਹਵਾਲਟੀ ਉਹ ਕਰਦੇ ਹੋ ਤੁਸੀਂ ਬਿੱਤੂ ਸੀ ਪ੍ਰਿੰਸੀਪਲ ਮੈਮ ਤੇ ਗੱਲਛਾਤ ਪਾਇਆਗਾ ਜਦ ਕਿ ਉਥੇ ਕੈਮਰੇ ਵੀ ਲੱਗੇ ਹੋਏ ਆ ਜੋ ਕੁਝ ਪ੍ਰਿੰਸੀਪਲ ਮੈਮ ਨੇ ਸਾੜੇ ਨਾਲ ਕੀਤਾ ਉਹ ਵੀ ਹੋਊਗਾ ਤੇ ਜੇ ਅਸੀਂ ਪ੍ਰਿੰਸੀਪਲ ਮੈਮ ਨੇ ਕੁਝ ਕੀਤਾ ਉਹ ਵੀ ਕੈਮਰੇ ਚ ਮੌਜੂਦ ਹੋਊਗਾ ਇਹ ਜਿਹੜੇ ਸਕੂਲ ਦੇ ਪ੍ਰਿੰਸੀਪਲ ਨੇ ਕਦੋਂ ਤੋਂ ਨੇ ਇਸ ਸਕੂਲ ਦੇ ਵਿੱਚ ਇਹ ਇਹੀ ਸੈਸ਼ਨ ਚ ਆਏ ਨੇ ਮਤਲਬ ਕਿ 2024 ਤੋਂ ਲੈ ਕੇ 2025 ਦਾ ਸੈਸ਼ਨ ਚ ਆਏ ਨੇ ਜੀ ਤੇ ਪਹਿਲਾਂ ਉਹਨਾਂ ਦਾ ਜਿਹੜਾ ਵਰਤੀਦਾ ਸੀ ਤੁਹਾਡੇ ਨਾਲ ਕਿਵੇਂ ਸੀਗਾ ਪਹਿਲਾਂ ਅਸੀਂ ਕਦੇ ਮਿਲੀ ਨਹੀਂ ਸੀ ਰਾਉਂਡ ਵੀ ਨਹੀਂ ਮਾਰਦੇ ਸੀ ਉਸ ਸਕੂਲ ਚ ਮਤਲਬ ਵੀ ਜੇ ਕਲਾਬ ਵੀ ਆਪਾਂ ਕਹਿ ਦਿੰਨੇ ਆ ਵੀ ਕੋਰੀਡੋਰ ਚ ਰਾਉਂਡ ਕੱਢਣ ਆ ਗਏ ਉਹਨਾਂ ਨੇ ਕਦੇ ਕੋਈ ਐਡਾ ਕਲਾਸ ਨਹੀਂ ਲਈ ਸਾਡੀ ਵੀ ਸਾਨੂੰ ਸਮਝਾਇਆ ਹੋਊਗਾ ਨਾ ਹੀ ਕਦੇ ਉਹਨਾਂ ਨੇ ਸਾਂਡੇ ਵੀ ਸਕੂਲ ਚ ਰਾਉਂਡ ਲਾਇਆ ਨਹੀਂ ਇਹ ਦੇਖਿਆ ਵੀ ਕਿੱਦਾਂ ਦੀਆਂ ਕਲਾਸਿਸ ਚੱਲ ਰਹੀਆਂ ਨੇ ਬੱਚੇ ਕਿੱਦਾਂ ਦਾ ਮਾਹੌਲ ਹੈ ਵੀ ਕਲਾਸ ਚ ਡਿਸਪਲਾਈਨ ਸਹੀ ਚੱਲ ਰਹੀਆ ਕੁਝ ਨਹੀਂ ਦੇਖਿਆ ਉਹਨਾਂ ਨੇ ਕਦੇ ਹੁਣ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਨੂੰ ਅਸੀਂ ਤੇ ਹੀ ਮੰਗ ਕਰਦੇ ਆ ਵੀ ਜੋ ਕਿ ਉਹਨਾਂ ਨੇ ਮੇਰੇ ਪਿਤਾ ਜੀ ਨੂੰ ਧੱਕੇ ਮਾਰਿਆ ਅਮਰੀਕ ਸਿੰਘ ਥਾਣੇਦਾਰ ਨੇ ਤੇ ਉਹਨਾਂ ਨੇ ਮੇਰੇ ਫਾਦਰ ਸਾਹਿਬ ਨਾਲ ਬਹੁਤ ਮਤਮੀਜੀ ਕੀਤੀ ਆ ਉਹਨਾਂ ਤੇ ਬੰਦ ਦੀ ਕਾਰਵਾਈ ਕੀਤੀ ਜਾਵੇ ਤੇ ਪ੍ਰਿੰਸੀਪਲ ਮੈਮ ਤੇ ਵੀ ਬੰਦ ਦੀ ਕਾਰਵਾਈ ਕੀਤੀ ਜਾਵੇ ਤੇ ਮੈਨੇਜਮੈਂਟ ਤੇ ਵੀ ਤੇ ਅਸੀਂ ਕੀ ਉਹ ਕਰਦੇ ਹਾਂ ਕਿ ਪ੍ਰਿੰਸੀਪਲ ਮੈਮ ਤੇ ਮੈਨੇਜਮੈਂਟ ਨੂੰ ਸਸਪੈਂਡ ਮਤਲਬ ਕਿ ਸਕੂਲ ਚੋਂ ਕੱਢਿਆ ਜਾਵੇ ਤੇ ਇਹ ਚਾਹਣਾ ਕਿ ਜੋ ਮੇਰੇ ਨਾਲ ਹੋਇਆਗਾ ਉਹ ਮੇਰੇ ਹੋਰ ਕਿਸੇ ਪੈਰਨ ਨਾਲ ਨਾ ਹੋਵੇ ਤੇ ਸਾਡੇ ਪ੍ਰਾਣੀ ਟੀਚਰ ਬਹਾਲ ਕੀਤੇ ਜਾ ਜੀ ਜਿਹੜੀਆਂ ਕੋਈ ਰਿਕਾਰਡਿੰਗ ਦੇ ਜ਼ਰੀਏ ਤੁਹਾਨੂੰ ਧਮਕੀਆਂ ਮਿਲ ਰਹੀਆਂ ਜਾਂ ਕੋਈ ਹੋਰ ਬਤਮੀਜੀ ਜਿਹੜੀ ਗੱਲਾਂ ਬਾਤਾਂ ਇਹ ਹੋਈਆਂ ਕਈਆਂ ਜਾ ਰਹੀਆਂ ਉਹ ਵੀ ਬਤਾ ਹਾਂ ਜੀ ਇੱਕ ਅੰਕਲ ਹੈਗੇ ਕਿ ਜੋ ਕਿ ਆਡੀਓ ਪੇਸ ਰਹੇ ਨੇ ਸਾਨੂੰ ਕਿ ਚਾਹ ਦੀ ਨੇ ਉਹ ਵੀ ਕਿ ਬਾਹਰਲੇ ਪਿੰਡ ਵਾਲੇ ਕਿਹੜਾ ਸਾਲੇ ਲੱਗਦੇ ਇਹਨਾਂ ਨੂੰ ਚੌਕੇ ਪਿੰਡ ਵਿੱਚ ਨਾ ਬਣਨ। ਇਹ ਤਾਂ ਗਲਤ ਬੋਲ ਰਿਹਾ ਵੀ ਇੱਕ ਕੁੜੀ ਨੂੰ ਸਾਲੇ ਲੱਗਦੇ ਬਾਹਰਲੇ ਪਿੰਡ ਵਾਲੇ ਇਹ ਗੱਲ ਸਹੀ ਨਹੀਂ ਹੁੰਦੀਗੀ। ਤੇ ਨਾਲੇ ਉਹਦੀ ਲੜਕੀ ਨਾਲ ਇਹ ਕੁਝ ਹੋਇਆ ਹੁੰਦਾ ਉਹ ਅੱਜ ਬੋਲ ਪੈਂਦਾ ਸਾਨੂੰ ਵੀਡੀਓ ਪਾਉਂਦਾ ਅਸੀਂ ਹੈ